ਹੁਣ ਆਪਾਂ ਇੱਕ ਨਵੀਂ ਪੁਲਿਸ ਬਣਾ ਰਹੇ ਹਾਂ, S S F, ਸੜਕ ਸੁਰੱਖਿਆ ਫੋਰਸ, ਤੇ ਇੱਕ ਸੌ ਉਨੱਤੀ ਅਸੀਂ ਗੱਡੀਆਂ ਟੋਇਟਾ ਹੀਲਿਕਸ ਜਿਹੜੀਆਂ ਦੁਬਈ ਦੀ ਪੁਲਿਸ ਕੋਲੇ ਨੇ।
ਲੋਕਾਂ ਦੇ ਦਿਮਾਗ 'ਚੋਂ ਇਹ ਗੱਲ ਨਿਕਲਣੀ ਚਾਹੀਦੀ ਆ ਕਿ ਜੇ ਕੋਈ ਵਿਅਕਤੀ ਰੋਡ ਐਕਸੀਡੈਂਟ ਹੁੰਦਾ, ਉਹਨੂੰ ਕਿਤੇ ਨਜ਼ਦੀਕੀ ਹਸਪੀਟਲ ਪਹੁੰਚਾਉਂਦੇ ਆ, ਉਹਦਾ ਜਿਹੜਾ ਸਤਿਕਾਰ ਕੀਤਾ ਜਾਊਗਾ ਕਿ ਇਸ ਵਿਅਕਤੀ ਨੇ ਉਹਨੂੰ ਉੱਥੇ ਪਹੁੰਚਾਇਆ। ਤੁਸੀਂ ਦੇਖਦੇ ਕਈ ਵਾਰ ਟਰੱਕ, ਕਾਰਾਂ ਆਪਸ ਵਿੱਚ ਹੀ ਐਕਸੀਡੈਂਟ ਦੇ ਵਿੱਚ ਇਸ ਤਰ੍ਹਾਂ ਦੀ ਬੰਦਾ ਵਿੱਚ ਫਸ ਜਾਂਦਾ, ਉਹਨੂੰ ਡੇਢ ਡੇਢ ਦੋ ਦੋ ਘੰਟੇ ਲੱਗ ਜਾਂਦੇ ਆ ਜਦੋਂ ਕਿ ਉਸ ਨੂੰ ਵਿੱਚੋਂ ਕੱਢਣ ਦੇ ਲਈ ਕੋਈ ਰਾੜਾ ਨਾ ਕੱਢਦਾ, ਕੋਈ ਕਿਸੇ ਚੀਜ਼ ਨਾਲ ਕੱਢਦਾ। ਉਹ ਵੀ ਚੀਜ਼ ਜਿਹੜੀ ਨਾਲ ਇਹਨਾਂ ਕੋਲ ਉਹ ਦੇ ਰਹੇ ਆ। ਕਈ ਵਾਰ ਗੱਡੀ ਨੂੰ ਅੱਗ ਲੱਗੀ ਹੁੰਦੀ, ਸੋ ਇਹਨੂੰ ਜਿੱਦਾਂ ਇੱਥੋਂ ਬਾਹਰ ਕੱਢ ਕੇ ਜਿਹੜੀ ਆਹ ਵਾਲੀ ਚੀਜ਼ ਆ, ਇਹ ਦੋ ਜੋ ਆਪਾਂ ਨੂੰ ਦਿਖ ਰਹੇ ਆ, ਔਰ ਇਹਨਾਂ ਨੂੰ ਜੋੜ ਕੇ ਇਹਦੇ ਵਿੱਚ ਮਾਰਿਆ ਜਾਵੇ ਸ਼ੀਸ਼ੇ 'ਚ ਤਾਂ ਕਿ ਸ਼ੀਸ਼ਾ ਕਰੈਕ ਹੋਏ, ਉਸ ਦੇ ਨਾਲ ਬਾਹਰ ਆ ਜਾ ਆ ਸਕਦੇ ਆ।
ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਇੱਕ ਨਿਵੇਕਲੀ ਪਹਿਲ ਕੀਤੀ ਗਈ ਸੀ, ਜਿਹਦੇ ਵਿੱਚ ਖਾਸ ਤੌਰ ਤੇ ਕਿਉਂਕਿ ਪੰਜਾਬ ਦੀਆਂ ਸੜਕਾਂ ਦੇ ਉੱਪਰ ਲਗਾਤਾਰ ਜਿਹੜੇ ਨੇ ਉਹ ਐਕਸੀਡੈਂਟ ਹੋ ਰਹੇ ਸਨ, ਤਾਂ ਕੀ ਕਹਿ ਸਕਦੇ ਹਾਂ ਆਪਾਂ ਜਿਹੜੇ ਪਰਿਵਾਰ ਦੇ ਜੀ ਨੇ ਉਹ ਲਗਾਤਾਰ ਮਰ ਰਹੇ ਸਨ, ਤਾਂ ਇੱਕ ਨਿਵੇਕਲੀ ਪਹਿਲ ਜਿਹੜੀ ਆ ਸਰਕਾਰ ਵੱਲੋਂ ਕੀਤੀ ਗਈ ਆ, ਜਿਹਦੇ ਵਿੱਚ S S F ਯਾਨੀ ਕਿ ਸੜਕ ਸੁਰੱਖਿਆ ਫੋਰਸ ਜਿਹੜੀਆਂ ਗੱਡੀਆਂ ਨੇ ਤੇ ਟੀਮ ਹੈ ਜਿਹੜੀ ਆ ਉਹ ਤੈਨਾਤ ਕਰ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਗੱਡੀ ਦੀ ਤਸਵੀਰ ਦਿਖਾਉਂਦੇ ਆ। ਇਹ ਉਹੀ ਗੱਡੀ ਹੈ ਜਿਹੜੀ ਰੋਡ ਦੇ ਉੱਪਰ ਖੜਾ ਕਰੂਗੀ ਤੇ ਨਾਲ ਉਹਨਾਂ ਦੀ ਜਿਹੜੀ ਟੀਮ ਹੈ ਉਹ ਵੀ ਨਾਲ ਮੌਜੂਦ ਹੋਊਗੀ, ਕਿਉਂਕਿ ਰੋਡ ਦੇ ਉੱਪਰ ਜਦੋਂ ਜਾਂਦੇ ਹਾਂ ਆਪਾਂ ਕਈ ਵਾਰ ਇੱਦਾਂ ਦਾ ਹਾਦਸਾ ਵਾਪਰ ਜਾਂਦਾ ਹੈ ਕਿ ਉਹਨਾਂ ਨੂੰ ਚੱਕਣ ਦੇ ਲਈ ਜਿਹੜੇ ਲੋਕ ਨੇ ਉਹ ਨਹੀਂ ਚੱਕਦੇ ਤੇ ਕਈ ਵਾਰ ਪਰਿਵਾਰ ਦੀ ਜਿਹੜੀ ਮੌਤ ਆ ਉਹ ਮੌਕੇ ਤੇ ਹੋ ਜਾਂਦੀ ਹੈ। ਸੋ ਸਾਡੇ ਨਾਲ DSP ਕਰਨੈਲ ਸਿੰਘ ਜੀ ਮੌਜੂਦ ਨੇ, ਕਿਉਂਕਿ ਲੰਬੇ ਸਮੇਂ ਤੋਂ ਇਹ ਸੇਵਾ ਦੇ ਕਾਰਜ ਵੀ ਕਰ ਰਹੇ ਨੇ ਤੇ ਮੁੜ ਦੁਬਾਰਾ ਪਟਿਆਲਾ ਦੇ ਵਿੱਚ ਅਹੁਦਾ ਸੰਭਾਲਿਆ। ਸੋ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਬਾਈ ਜੀ, ਜਿਹੜਾ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਹੈ, ਕੀ ਗੱਡੀ ਦੇ ਵਿੱਚ ਕੀ ਖਾਸ ਹੈ ਤੇ ਕਿਵੇਂ ਇਹ ਕੰਮ ਕਰੇਗੀ ਤੇ ਕੀ ਲੱਗਦਾ ਕਿ ਸਰਕਾਰ ਵੱਲੋਂ ਜੋ ਉਪਰਾਲਾ ਕੀਤਾ ਗਿਆ, ਕੀ ਲੱਗਦਾ ਵੀ ਜਾਨਾਂ ਬਚਣਗੀਆਂ ਲੋਕਾਂ ਦੀਆਂ?
ਸਤਿ ਸ਼੍ਰੀ ਅਕਾਲ ਜੀ, ਮੈਂ DSP ਕਰਨੈਲ ਸਿੰਘ। ਆ ਦੇਖੋ, ਜਿਹੜੀ ਤੁਸੀਂ ਗੱਲ ਪੁੱਛ ਰਹੇ ਹੋ ਕਿ ਕੀ ਇਹਦੇ ਨਾਲ ਲੋਕਾਂ ਦੀ ਜਾਨ ਬਚੇਗੀ, ਬਿਲਕੁਲ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਸੜਕ ਸੁਰੱਖਿਆ ਫੋਰਸ ਦਾ, ਬਹੁਤ ਹੀ ਜਿਹੜੇ ਲੋਕਾਂ ਦੀ ਜਾਨ ਬਚਾਉਣ ਲਈ ਇਹਦੀ ਅਹਿਮ ਭੂਮਿਕਾ ਹੋਏਗੀ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਰੋਡ ਐਕਸੀਡੈਂਟ ਹੋ ਜਾਂਦਾ ਤੇ ਉਹ ਚੱਕਦੇ ਹੀ ਨਹੀਂ। ਉਹ ਐਂ ਸੋਚਦੇ ਆ ਵੀ ਜੇ ਹੋ ਸਕਦਾ ਜਿਹੜੀ ਫੋਰਸ ਹੈ ਵੀ ਕੱਲ੍ਹ ਨੂੰ ਇਹਦੀ ਡੈਥ ਹੋ ਗਈ ਤੇ ਸਾਨੂੰ ਕੋਰਟ ਕਚਹਿਰੀਆਂ ਖਿੱਚੀ ਫਿਰਨਗੇ। ਸੋ ਮੈਂ ਸਭ ਤੋਂ ਪਹਿਲਾਂ ਤਾਂ ਇਹ ਅਪੀਲ ਕਰਦਾ ਕਿ ਸਾਡੇ ਲੋਕਾਂ ਦੇ ਦਿਮਾਗ 'ਚੋਂ ਇਹ ਗੱਲ ਨਿਕਲਣੀ ਚਾਹੀਦੀ ਆ ਕਿ ਜੇ ਕੋਈ ਵਿਅਕਤੀ ਰੋਡ ਐਕਸੀਡੈਂਟ ਹੁੰਦਾ, ਉਹਨੂੰ ਕਿਤੇ ਨਜ਼ਦੀਕੀ ਹਸਪੀਟਲ ਪਹੁੰਚਾਉਂਦੇ ਆ, ਤਾਂ ਉਸ ਦੇ ਨਾਲ ਜਿਹੜਾ ਕਦੀ ਵੀ ਉਹਦੀ ਪੁੱਛਗਿੱਛ ਨਹੀਂ ਕਰਾਂਗੇ, ਬਲਕਿ ਉਹਦਾ ਜਿਹੜਾ ਸਤਿਕਾਰ ਕੀਤਾ ਜਾਊਗਾ ਕਿ ਇਸ ਵਿਅਕਤੀ ਨੇ ਉਹਨੂੰ ਉੱਥੇ ਪਹੁੰਚਾਇਆ। ਸੋ ਇਹ ਜਿਹੜੀ ਗੱਡੀ ਆ, ਇਸ ਨੂੰ ਜਿਸ ਤਰ੍ਹਾਂ ਹੁਣ ਆਪਾਂ ਸਰਹੰਦ ਰੋਡ ਤੇ ਖੜ੍ਹੇ ਹਾਂ, ਸ਼੍ਰੀ ਦੁੱਖ ਨਿਵਾਰਨ ਸਾਹਿਬ ਤੋਂ ਲੈ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਜਿਹੜੀ ਹੱਦ ਆ ਫੱਗਣ ਮਾਜਰਾ, ਉੱਥੇ ਤੱਕ ਜਿਹੜੀ ਆ ਇਹ ਇਹਨਾਂ ਦਾ ਰਾਊਂਡ ਰਹੇਗਾ। ਕਿਤੇ ਵੀ ਐਕਸੀਡੈਂਟ ਹੁੰਦਾ ਤੇ ਮੈਂ ਅਪੀਲ ਕਰਦਾ ਕਿ ਸਾਨੂੰ ਦੱਸਣਾ ਚਾਹੀਦਾ ਕਿ ਇਸ ਜਗ੍ਹਾ ਤੇ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਕਿ ਆਹ ਗੱਡੀ ਜਿਹੜੀ ਇੱਥੇ ਐਕਸੀਡੈਂਟ ਹੋਈ ਆ, ਤਾਂ ਇਹ ਇਮੀਡੀਏਟਲੀ ਪਹੁੰਚਣਗੇ। ਸਭ ਤੋਂ ਪਹਿਲਾਂ ਇਹ ਜਿਹੜਾ ਹੈ ਕਿ ਕੰਟਰੋਲ ਰੂਮ ਨੂੰ ਫੋਨ ਕਰਨਗੇ ਔਰ ਨਾਲ ਦੀ ਨਾਲ ਜਿਹੜਾ ਹੈਗਾ ਐਂਬੂਲੈਂਸ ਐਂਬੂਲੈਂਸ ਨੂੰ ਵੀ ਫੋਨ ਕੀਤਾ ਜਾਏਗਾ ਕਿ ਇਸ ਜਗ੍ਹਾ ਤੇ ਐਕਸੀਡੈਂਟ ਹੋਇਆ, ਜਲਦ ਤੋਂ ਜਲਦ ਉਹਨੂੰ ਐਂਬੂਲੈਂਸ ਪਹੁੰਚੇ, ਜਿਸ ਦੇ ਨਾਲ ਜਿਹੜਾ ਵਿਅਕਤੀ ਐਕਸੀਡੈਂਟ ਹੋਣ ਦੇ ਟਾਈਮ ਹੀ ਉਸੇ ਟਾਈਮ ਇਹ ਪਹੁੰਚਣਗੇ। ਇਹਦੇ ਵਿੱਚ ਫਸਟ ਏਡ ਕਿੱਟ ਹੈ, ਉਹਨੂੰ ਜੇਕਰ ਛੋਟੀ ਮੋਟੀ ਕੋਈ ਚੋਟ ਹੈ, ਕਿਸੇ ਤਰ੍ਹਾਂ ਦਾ ਹੈ, ਉਹਨੂੰ ਫਸਟ ਏਡ ਦਿੱਤੀ ਜਾਏਗੀ। ਔਰ ਇਸ ਤੋਂ ਇਲਾਵਾ ਤੁਸੀਂ ਦੇਖਦੇ ਕਈ ਵਾਰ ਟਰੱਕ, ਕਾਰਾਂ ਆਪਸ ਵਿੱਚ ਹੀ ਐਕਸੀਡੈਂਟ ਦੇ ਵਿੱਚ ਇਸ ਤਰ੍ਹਾਂ ਦੀ ਬੰਦਾ ਵਿੱਚ ਫਸ ਜਾਂਦਾ, ਉਹਨੂੰ ਡੇਢ ਡੇਢ ਦੋ ਦੋ ਘੰਟੇ ਲੱਗ ਜਾਂਦੇ ਆ ਜਦੋਂ ਕਿ ਉਸ ਨੂੰ ਵਿੱਚੋਂ ਕੱਢਣ ਦੇ ਲਈ ਕੋਈ ਰਾੜਾ ਨਾ ਕੱਢਦਾ, ਕੋਈ ਕਿਸੇ ਚੀਜ਼ ਨਾਲ ਕੱਢਦਾ। ਉਹ ਵੀ ਚੀਜ਼ ਜਿਹੜੀ ਨਾਲ ਇਹਨਾਂ ਕੋਲ ਉਹ ਦੇ ਰਹੇ ਆ, ਜਿਸ ਦੇ ਨਾਲ ਕਿ ਉਹਨਾਂ ਨੂੰ ਉਸੇ ਟਾਈਮ ਉਹ ਘੁਮਾ ਕੇ ਔਰ ਜਿਹੜਾ ਉਹ ਵਿੱਚ ਵਿਅਕਤੀ ਫਸਿਆ ਉਹ ਨਿਕਲ ਸਕਦਾ। ਔਰ ਇਸ ਤੋਂ ਇਲਾਵਾ ਇਹਨਾਂ ਨੂੰ ਜੋ ਦੱਸਿਆ ਗਿਆ ਕਿ ਇਹਨਾਂ ਨੂੰ ਇੱਕ ਕਟਰ ਵੀ ਮਿਲੇਗਾ, ਕਈ ਵਾਰ ਉਹ ਗੈਸ ਕਟਰ ਦੇ ਨਾਲ ਕਿਸੇ ਚੀਜ਼ ਨੂੰ ਕੱਟਣਾ ਪਵੇ, ਉਹ ਵੀ ਜਲਦ ਤੋਂ ਜਲਦ ਕੱਟਿਆ ਜਾਊਗਾ। ਮੇਰਾ ਕਹਿਣ ਤੋਂ ਭਾਵ ਕਿ ਵਿਅਕਤੀ
ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਈ ਵਾਰ ਜਦੋਂ ਐਕਸੀਡੈਂਟ ਹੁੰਦਾ ਤਾਂ ਡੈੱਡ ਬੋਡੀ ਜਿਹੜੀ ਆ ਗੱਡੀ ਦੇ ਵਿੱਚ ਫਸ ਜਾਂਦੀ ਹੈ, ਤਾਂ ਕਟਰ ਜਿਹੜਾ ਉਹਦਾ ਇਸਤੇਮਾਲ ਕਰਨਗੇ ਤਾਂ ਡੈੱਡ ਬੋਡੀ ਜਿਹੜੀ ਆ ਉਹ ਕੱਢ ਲਈ ਜਾਵੇਗੀ।
ਡੈੱਡ ਬੋਡੀ ਨਹੀਂ ਕਹਿ ਸਕਦੇ, ਜਿਹੜਾ ਵਿਅਕਤੀ ਜ਼ਖਮੀ ਆ, ਜਿਹੜਾ ਜ਼ਖਮੀ ਆ ਉਹਨੂੰ ਜਲਦ ਤੋਂ ਜਲਦ ਬਾਹਰ ਕੱਢਿਆ ਜਾਏਗਾ। ਕਈ ਵਾਰ ਮੈਂ ਦੇਖਦਾ ਕਿ ਉਹ ਵਿਅਕਤੀ ਨੂੰ ਕੱਢਣ ਲਈ ਬਹੁਤ ਟਾਈਮ ਲੱਗ ਜਾਂਦੇ ਆ, ਕਈ ਵਾਰ ਮੈਂ ਦੇਖਿਆ ਘੰਟਾ ਘੰਟਾ ਲੱਗੇ ਰਹਿੰਦੇ ਆ, ਡਰਾਈਵਰ ਵੀਰ ਕਦੀ ਰਾੜਾਂ ਲਿਆਉਂਦੇ ਆ, ਕਦੀ ਕੁਛ ਲਿਆਉਂਦੇ ਆ, ਪਰ ਇਸ ਦੇ ਨਾਲ ਇਸ ਤਰ੍ਹਾਂ ਦੇ ਜਿਹੜੇ ਨਾਲ ਜੰਤਰ ਰੱਖੇ ਗਏ ਜਿਸ ਦੇ ਨਾਲ ਉਹਨੂੰ ਜਲਦ ਤੋਂ ਜਲਦ ਬਾਹਰ ਕੱਢਿਆ ਜਾਏਗਾ ਔਰ ਉਹਨੂੰ ਹਸਪੀਟਲ ਪਹੁੰਚਾਇਆ ਜਾਏਗਾ। ਔਰ ਡਾਕਟਰ ਸਾਹਿਬਾਨ ਵੀ ਕਹਿੰਦੇ ਵੀ ਕਈ ਵਾਰ ਅਸੀਂ ਦੇਖਦੇ ਹਾਂ ਸਾਡੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਜਾਂ ਐਂਬੂਲੈਂਸ ਦੇ ਰਾਹੀਂ ਭੇਜਦੇ ਆ ਔਰ ਉਹ ਕਹਿੰਦੇ ਕਿ ਅਦਰ ਵੀ ਇਹ ਵਿਅਕਤੀ ਥੋੜ੍ਹਾ ਜਲਦੀ ਤੁਸੀਂ ਲੈ ਆਉਂਦੇ ਇਹਦੀ ਜਾਨ ਬਚ ਜਾਂਦੀ ਸੀ, ਲੇਕਿਨ ਇਸ ਟਾਈਮ ਇਹਦਾ ਜਿਹੜਾ ਬਲੱਡ ਹੈ ਬਹੁਤ ਵਹਿ ਗਿਆ, ਅਸੀਂ ਕੋਸ਼ਿਸ਼ ਕਰਦੇ ਹਾਂ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਨੂੰ ਹਸਪੀਟਲ ਪਹੁੰਚਾਇਆ ਜਾਏਗਾ ਔਰ ਲੋਕਾਂ ਦੀਆਂ ਜਿਹੜੀਆਂ ਜਾਨਾਂ ਬਚਣਗੀਆਂ।
ਸੋ ਬਿਲਕੁਲ ਜਿਸ ਤਰ੍ਹਾਂ ਡੀਐਸਪੀ ਸਾਹਿਬ ਨੇ ਦੱਸਿਆ ਕਿ ਲੋਕਾਂ ਦੀਆਂ ਜਾਨਾਂ ਨੇ ਉਹ ਬਚਣਗੀਆਂ। ਸੋ ਇਹੀ ਜਿਹੜੀ ਫੋਰਸ ਹੈ ਤੈਨਾਤ ਹੈ, ਜਿਹੜੀ ਕਿ ਮੁੱਖ ਤੌਰ ਤੇ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜੀ ਟੀਮ ਗਠਿਤ ਕੀਤੀ ਗਈ ਆ, ਤਾਂ ਉਹ ਜਿਹੜੀ ਸੇਵਾ ਇਹ ਕਰਨਗੇ। ਸੋ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਆ, ਕਿਉਂਕਿ ਫਸਟ ਏਡ ਵਗੈਰਾ ਰੱਖੀ ਹੋਈ। ਸਭ ਤੋਂ ਪਹਿਲਾਂ ਮੈਨੂੰ ਦੱਸੋ ਜਿਹੜਾ ਸਪੀਕਰ ਹੈ, ਇਹ ਸਪੀਕਰ ਕੀ ਕੰਮ ਕਰੇਗਾ? ਕਿਉਂਕਿ ਤੁਹਾਨੂੰ ਟ੍ਰੇਨਿੰਗ ਵੀ ਦਿੱਤੀ ਹੋਣੀ ਉਹਨਾਂ ਨੇ, ਤਾਂ ਉਸ ਕੀ ਕੰਮ ਕਰੂਗਾ ਸਪੀਕਰ ਸਭ ਤੋਂ ਪਹਿਲਾਂ?
ਸਪੀਕਰ ਸਰ, ਜੇ ਕੋਈ ਐਕਸੀਡੈਂਟ ਹੁੰਦਾ, ਜੇ ਉੱਥੇ ਕੋਈ ਭੀੜ ਵਗੈਰਾ ਇਕੱਠੀ ਹੁੰਦੀ ਹੈਗੀ, ਤਾਂ ਸਪੀਕਰ ਦੀ ਮਦਦ ਨਾਲ ਅਸੀਂ ਇਕੱਠ ਨੂੰ ਜਿਹੜਾ ਦੂਰ ਉਹ ਕਰ ਸਕਦੇ ਹਾਂ ਵੀ ਇੱਥੇ ਐਕਸੀਡੈਂਟ ਹੋਇਆ ਪਿਆ, ਵੀ ਇੱਥੇ ਭੀੜ ਨਾ ਇਕੱਠੀ ਕਰੋ।
ਯਾਨੀ ਕਿ ਆਪਾਂ ਕਹਿ ਸਕਦੇ ਜਦੋਂ ਰੋਡ ਦੇ ਉੱਪਰ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਆਮ ਲੋਕ ਜਿਹੜੇ ਇਕੱਠੇ ਹੋ ਜਾਂਦੇ ਨੇ, ਤਾਂ ਉਹਨਾਂ ਨੂੰ ਦੂਰ ਕਰਨ ਵਾਸਤੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਤਾਂ ਉਹਨੂੰ ਬਚਾਉਣ ਦੇ ਵਿੱਚ ਜਿਹੜਾ ਸਪੀਕਰ ਦੀ ਵਰਤੋਂ ਕੀਤੀ ਜਾਵੇਗੀ।
ਵਰਤੋਂ ਕੀਤੀ ਜਾਵੇਗੀ, ਹਾਂਜੀ ਸਰ।
ਠੀਕ ਹੈ। ਤੇ ਦੂਜੀ ਆਪਾਂ ਗੱਲ ਕੀਤੀ ਜਾਵੇ, ਜੇਕਰ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਤਾਂ ਉਹਦੇ ਮੱਲਮ ਵਗੈਰਾ ਕੋਈ ਮਾੜੀ ਮੋਟੀ ਚੋਟ ਲੱਗਦੀ ਹੈ, ਤਾਂ ਤੁਸੀਂ ਕਿਵੇਂ ਜਿਹੜਾ ਉਹਦਾ ਉਹਦੀ ਹੈਲਪ ਕਿਵੇਂ ਕਰੋਗੇ ਉਹਦੀ?
ਉਸ ਲਈ ਸਰ ਇਹ ਫਸਟ ਏਡ ਜਿਹੜੀ ਕਿੱਟ ਹੈਗੀ, ਇਹ ਦਿੱਤੀ ਹੋਈ ਹੈਗੀ ਮਰ੍ਹਮ ਪੱਟੀ ਕਰਨ ਲਈ। ਜੇ ਕੋਈ ਚੋਟ ਵਗੈਰਾ ਲੱਗਦੀ ਹੈਗੀ ਐਕਸੀਡੈਂਟ ਵਾਲੇ ਬੰਦੇ ਦੇ, ਤਾਂ ਇਹ ਮਰ੍ਹਮ ਪੱਟੀ ਕੀਤੀ ਜਾਵੇਗੀ।
ਡੀਐਸਪੀ ਸਾਹਿਬ, ਥੋੜੀ ਹੋਰ ਜਾਣਕਾਰੀ ਦੇ ਦਿਓ। ਕਈ ਵਾਰ ਨਾ ਜਦੋਂ ਗੱਡੀ ਦੇ ਵਿੱਚ ਲੋਕ ਬੈਠਦੇ ਨੇ ਤਾਂ ਐਕਸੀਡੈਂਟ ਦਾ ਕਾਰਨ ਹੁੰਦਾ, ਤਾਂ ਉਹਦੀ ਸੇਫਟੀ ਲਈ ਗੱਡੀ ਦੇ ਵਿੱਚ ਕੀ ਕੁਝ ਕਰਨਾ ਚਾਹੀਦਾ ਸਾਨੂੰ, ਲੋਕਾਂ ਨੂੰ ਕੀ ਕਿਵੇਂ ਅਵੇਅਰ ਕਰਨਾ ਚਾਹੀਦਾ ਉਹਦੇ ਬਾਰੇ?
ਦੇਖੋ, ਮੈਂ ਅਪੀਲ ਕਰਦਾ ਕਿ ਬਹੁਤ ਸਾਰੇ ਲੋਕ ਆ ਜਿਹੜੇ ਕਿ ਅੱਜ ਦੀ ਨਵੀਂ ਪੀੜ੍ਹੀ ਆ, ਉਹ ਐ ਸੋਚਦੀ ਆ ਕਿ ਜਿਹੜੇ ਹੈਡਰੈਸਟ ਆ ਕਿ ਇਹਨਾਂ ਨੂੰ ਜਿਹੜਾ ਕਿ ਇੱਥੋਂ ਉਤਾਰ ਕੇ ਗੱਡੀ ਦੀ ਡਿੱਗੀ 'ਚ ਰੱਖ ਦਿੰਦੇ ਆ। ਉਹਨਾਂ ਨੂੰ ਇਸ ਬਾਰੇ ਪਤਾ ਨਹੀਂ ਕਿ ਇਹ ਸਾਡਾ ਕੀ ਫਾਇਦਾ ਕਰਦੀ ਹੈ। ਮੈਂ ਦੱਸਦਾ ਕਿ ਜਦੋਂ ਐਕਸੀਡੈਂਟ ਹੁੰਦਾ, ਅਚਾਨਕ ਹੁੰਦਾ, ਜਦੋਂ ਅਚਾਨਕ ਐਕਸੀਡੈਂਟ ਹੁੰਦਾ, ਇਹ ਜਿਹੜਾ ਇੱਥੋਂ ਅਦਰ ਵੀ ਇਹ ਨਹੀਂ ਹੈ ਔਰ ਇਹ ਜਿਹੜਾ ਥਰਡ ਫੋਰਥ ਜਿਹੜਾ ਆ ਸਾਡੇ ਮਣਕੇ ਆ, ਇਹ ਕਰੈਕ ਹੋ ਜਾਂਦੇ ਆ, ਟੁੱਟ ਜਾਂਦੇ ਆ ਔਰ ਦੁਨੀਆ ਦਾ ਕੋਈ ਡਾਕਟਰ ਨਹੀਂ ਜਿਹੜਾ ਇਹਨਾਂ ਨੂੰ ਸੈੱਟ ਕਰ ਸਕੇ। ਮਾੜਾ ਮੋਟਾ ਜੇ ਕਿਤੇ ਉੱਨੀ ਇੱਕੀ ਫਰਕ ਹੋਵੇ, ਉਹਨੂੰ ਸੈੱਟ ਕਰ ਸਕਦੇ ਆ ਔਰ ਬੰਦੇ ਦੀ ਜਿਹੜੀ ਆ ਡੈਥ ਹੋ ਜਾਂਦੀ ਆ। ਸੋ ਮੈਂ ਅਪੀਲ ਕਰਦਾ ਅਦਰ ਵੀ ਇਹ ਲੱਗਿਆ ਹੋਏਗਾ ਤਾਂ ਜਿਸ ਤਰ੍ਹਾਂ ਹੁਣ ਤੁਸੀਂ ਦੇਖ ਰਹੇ ਹੋ, ਔਰ ਅਦਰ ਵੀ ਐਕਸੀਡੈਂਟ ਹੋਏਗਾ, ਇਹ ਆਪਣਾ ਜਿਹੜਾ ਸੇਫ ਵਿਅਕਤੀ ਨੂੰ ਰੱਖਦਾ। ਔਰ ਇਸ ਤੋਂ ਇਲਾਵਾ ਜਿਹੜੇ ਲੋਕ ਆ, ਬਹੁਤ ਸਾਰੇ ਲੋਕ ਬਿਲਕੁਲ ਸੈਂਟਰ ਲੋਕਿੰਗ ਲੱਗੀ ਹੁੰਦੀ ਆ ਔਰ ਉਸ ਦੇ ਵਿੱਚ ਕਈ ਵਾਰ ਗੱਡੀ ਕਿਤੇ ਐਕਸੀਡੈਂਟ ਹੋ, ਗੱਡੀ ਨੂੰ ਅੱਗ ਲੱਗ ਗਈ ਔਰ ਗੱਡੀ ਤੋਂ ਮੈਂ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਹਾਦਸੇ ਦੇਖੇ, ਉਹਨਾਂ ਨੂੰ ਸੈਂਟਰ ਲੋਕਿੰਗ ਹੋ ਗਈ, ਗੱਡੀ ਨਹੀਂ ਖੁੱਲ ਰਹੀ ਔਰ ਉਹ ਜਿਹੜੇ ਵਿਅਕਤੀ ਆ ਵਿੱਚ ਹੀ ਸੜ ਜਾਂਦੇ ਆ, ਕਈ ਵਾਰ ਗੱਡੀ ਨੂੰ ਅੱਗ ਲੱਗੀ ਹੁੰਦੀ। ਸੋ ਇਹਨੂੰ ਜਿੱਦਾਂ ਇੱਥੋਂ ਬਾਹਰ ਕੱਢ ਕੇ ਜਿਹੜੀ ਆਹ ਵਾਲੀ ਚੀਜ਼ ਆ, ਇਹ ਦੋ ਜੋ ਆਪਾਂ ਨੂੰ ਦਿਖ ਰਹੇ ਆ, ਔਰ ਇਹਨਾਂ ਨੂੰ ਜ਼ੋਰ ਕੇ ਇਹਦੇ ਵਿੱਚ ਮਾਰਿਆ ਜਾਵੇ ਸ਼ੀਸ਼ੇ 'ਚ ਤਾਂ ਕਿ ਸ਼ੀਸ਼ਾ ਕਰੈਕ ਹੋਏ, ਉਸ ਦੇ ਨਾਲ ਬਾਹਰ ਆ ਜਾ ਆ ਸਕਦੇ ਆ। ਔਰ ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ ਸਾਰਿਆਂ ਦੀ ਜਾਣਕਾਰੀ ਲਈ, ਸਾਡੇ ਲੋਕਾਂ ਕੋਲ ਜਿਹੜੀ ਇਹ ਸੀਟ ਬੈਲਟ ਹੈ, ਆਹ ਸੀਟ ਬੈਲਟ ਲੱਗੀ ਹੋਏਗੀ ਔਰ ਜਿਹੜੇ ਸੇਫਟੀ ਏਅਰ ਬੈਗ ਆ, ਸੇਫਟੀ ਏਅਰ ਬੈਗ ਤਾਂ ਹੀ ਖੁੱਲਣਗੇ।
ਜੇ ਬੈਲਟ ਲੱਗੀ ਹੋਏਗੀ। ਨਹੀਂ ਲੱਗੀ ਹੋਏਗੀ, ਜਿਹੜੇ ਸੇਫਟੀ ਏਅਰ ਬੈਗ ਆ ਉਹ ਨਹੀਂ ਖੁੱਲਦੇ। ਔਰ ਅਸੀਂ ਦੇਖਿਆ ਜਦੋਂ ਵੀ ਕਿਤੇ ਸਪੀਡ ਦੇ ਨਾਲ, ਅਦਰ ਵੀ ਸੇਫਟੀ ਏਅਰ ਬੈਗ ਵੀ ਨਹੀਂ ਹੈ ਤਾਂ ਵੀ ਜਿਹੜੀਆਂ ਸਾਡੀਆਂ ਛੋਟੀਆਂ ਗੱਡੀਆਂ, ਜਿਹਨੇ ਜਿਹੜੀਆਂ ਪਹਿਲੀਆਂ ਗੱਡੀਆਂ, ਔਰ ਜਦੋਂ ਐਕਸੀਡੈਂਟ ਹੁੰਦਾ ਸੀਟ ਬੈਲਟ ਨਾ ਲੱਗੀ ਹੋਵੇ, ਆਹ ਸ਼ੀਸ਼ਾ ਤੋੜ ਕੇ ਵਿਅਕਤੀ ਮੈਂ ਦੇਖਿਆ ਉਛਲ ਕੇ ਦਸ ਫੁੱਟ ਕੀ ਬਾਹਰ ਨੂੰ ਨਿਕਲਦਾ, ਐਟ the spot death ਹੋ ਜਾਂਦੀ ਹੈ। ਸੋ ਜਿਹੜੀ ਸੀਟ ਬੈਲਟ ਹੈ ਉਹ ਪੁਲਿਸ ਦੇ ਡਰ ਤੋਂ ਨਹੀਂ ਪਾਣੀ, ਉਹਨੂੰ ਜੇ ਆਪਾਂ ਵਰਤੋਂ ਕਰਨੀ ਹੈ ਆਪਣੀ ਸੇਫਟੀ ਲਈ। ਔਰ ਮੈਂ ਰਾਤ ਵੀ ਜਿਸ ਤਰ੍ਹਾਂ ਕਿ ਇੱਕ ਪ੍ਰੋਗਰਾਮ ਸੀ, ਉਸ ਦੇ ਵਿੱਚ ਸਾਰਿਆਂ ਨੂੰ ਅਪੀਲ ਕੀਤੀ ਕਿ ਸਾਨੂੰ ਪਤਾ ਹੋਣਾ ਚਾਹੀਦਾ ਅਸੀਂ ਜਿਹੜੇ ਲੋਕ ਹੈ, ਅਸੀਂ ਪੁਲਿਸ ਦੇ ਡਰ ਤੋਂ ਹੈਲਮਟ ਪਾਉਂਦੇ ਆ ਜਾਂ ਸੀਟ ਬੈਲਟ ਲਗਾਉਂਦੇ ਆ, ਪੁਲਿਸ ਦਾ ਨਾਕਾ ਦੇਖ ਕੇ ਲਗਾਉਂਦੇ ਆ। ਸਾਨੂੰ ਪਤਾ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਦਾ ਸਾਡੇ ਲਈ ਜ਼ਿੰਦਗੀ 'ਚ ਸਾਡੇ ਲਈ ਕੀ ਸਾਡੇ ਲਈ ਰੋਲ ਕਰਦੀਆਂ, ਜਿਹੜੇ ਸਾਡੇ ਰੋਡ ਐਕਸੀਡੈਂਟ ਤੋਂ ਜੇ ਹੋ ਜਾਏ ਤਾਂ ਸਾਨੂੰ ਕਿਵੇਂ ਬਚਾ ਸਕਦੇ।
ਸਰ, ਮੇਰਾ ਲਾਸਟ ਸਵਾਲ ਹੈ, ਪਟਿਆਲਾ ਦੇ ਵਿੱਚ ਕਿੰਨੀਆਂ ਗੱਡੀਆਂ ਤੈਨਾਤ ਕੀਤੀਆਂ ਗਈਆਂ ਨੇ ਤੇ ਜਿਹੜੀ ਮੁਲਾਜ਼ਮ ਨੇ ਉਹ ਕਿੰਨੇ ਮੁਲਾਜ਼ਮ ਨੇ ਜਿਹੜੇ ਇਹਦੀ ਜਿਹੜੀ ਹੈ ਦੇਖ ਰੇਖ ਕਰਨਗੇ ਜਾਂ ਫਿਰ ਲੋਕਾਂ ਦੀ ਸੇਵਾ ਕਰਨਗੇ ਜਾਂ ਲੋਕਾਂ ਦੀ ਜਾਨ ਬਚਾਉਣਗੇ?
ਆ ਦੇਖੋ, ਜਿਹੜੇ ਗੱਡੀ ਤੇ ਅੱਠ ਅੱਠ ਘੰਟੇ ਦੀ ਇਹਨਾਂ ਦੀ ਡਿਊਟੀ ਲਗਾਈ ਗਈ ਆ, ਚੌਵੀ ਆਵਰ ਚੱਲਣਗੇ, ਜਿਹੜੇ ਕਿ ਚਾਰ ਜਿਹੜੇ ਸਾਡੇ ਮੁਲਾਜ਼ਮ ਹੈ ਇਹ ਗੱਡੀ ਦੇ ਵਿੱਚ ਰਹਿਣਗੇ ਔਰ ਉਸ ਤੋਂ ਬਾਅਦ ਅੱਠ ਘੰਟੇ ਬਾਅਦ ਦੂਸਰੇ ਚਾਰ ਮੁਲਾਜ਼ਮ ਆਉਣਗੇ ਤੇ ਤਿੰਨ ਸ਼ਿਫਟਾਂ ਲਗਾਈਆਂ ਕੀਤੀਆਂ ਗਈਆਂ। ਸੋ ਤਾਂ ਕਿ ਇਹ ਨਹੀਂ ਹੈ ਕਿ ਇਹਨਾਂ ਨੂੰ ਬਹੁਤ ਲੰਬਾ ਸਮਾਂ ਦਿੱਤਾ ਗਿਆ ਕਿ ਖੁਦ ਹੀ ਸੁਸਤ ਹੋਣ, ਤੇ ਅੱਠ ਘੰਟੇ ਡਿਊਟੀ ਨਾਲ ਇਹ ਪੂਰੇ ਜਿਹੜੇ ਐਕਟਿਵ ਹੋਣਗੇ ਤਾਂ ਕਿ ਇਹ ਪੂਰਾ ਆਪਣਾ ਵਰਕ ਕਰ ਸਕਣ। ਜੇ ਕਿਤੇ ਕੋਈ ਵੀ ਇਸ ਤਰ੍ਹਾਂ ਦਾ ਹਾਦਸਾ ਹੁੰਦਾ, ਫੌਰਨ ਜਾ ਕੇ ਉਸ ਤੇ ਉਹਨਾਂ ਦੀ ਮਦਦ ਕਰ ਸਕਣ।
ਸਰ, ਮੇਰੇ ਕੋਲ ਸਵਾਲ ਹੈ, ਗੱਡੀਆਂ ਜਿਹੜੀਆਂ ਲਾਂਚ ਹੋ ਚੁੱਕੀਆਂ ਨੇ, ਹੁਣ ਤੱਕ ਕਿੰਨੇ ਕੁ ਲੋਕਾਂ ਦੀ ਜਿਹੜੀ ਜਾਨ ਇਹ ਗੱਡੀਆਂ ਬਚਾ ਚੁੱਕੀਆਂ? ਜਦੋਂ ਵੀ Bhagwant mann ਸਾਹਿਬ ਦਾ ਹੁਕਮ ਹੋਇਆ ਵੀ ਗੱਡੀਆਂ ਜਿਹੜੀਆਂ ਤੋਰੀਆਂ ਜਾਣ ਤੇ ਲੋਕਾਂ ਦੀ ਜਾਨ ਬਚਾਈ ਜਾਵੇ, ਪਟਿਆਲਾ ਜ਼ਿਲ੍ਹੇ ਦੇ ਵਿੱਚ ਜਦੋਂ ਕੋਈ ਹਾਦਸਾ ਹੋਇਆ, ਕੋਈ ਜਾਨ ਬਚਾਈ ਗਈ ਹੁਣ ਤੱਕ ਕੋਈ?
ਦੇਖੋ, ਜਸਟ ਹਜੇ ਤਾਂ ਇਹ ਗੱਡੀਆਂ ਆਈਆਂ ਪਹੁੰਚੀਆਂ ਔਰ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸ ਰਿਹਾ ਕਿ ਬਿਲਕੁਲ ਇਹਨਾਂ ਗੱਡੀਆਂ ਦੇ ਨਾਲ ਜਿਹੜੀ ਆ ਲੋਕਾਂ ਦੀ ਜਾਨ ਬਚੇਗੀ ਔਰ ਜਲਦ ਤੋਂ ਜਲਦ ਹਸਪੀਟਲ ਪਹੁੰਚਣਗੇ, ਖੁਦ ਵੀ ਇਹ ਫਸਟ ਏਡ ਮੌਕੇ ਤੇ ਦੇਣਗੇ। ਇਹ ਬਹੁਤ ਵੱਡਾ ਉਪਰਾਲਾ ਆ। ਸੋ ਮੈਂ ਇਹੀ ਅਪੀਲ ਕਰਦਾ ਕਿ ਸਾਨੂੰ ਇਹਦੇ ਤੋਂ ਜਦੋਂ ਵੀ ਕਿਤੇ ਕੋਈ ਐਕਸੀਡੈਂਟ ਹੁੰਦਾ ਸਾਨੂੰ ਕਾਲ ਕਰਨੀ।
ਸੋ ਬਿਲਕੁਲ ਜਿਸ ਤਰ੍ਹਾਂ DSP ਕਰਨੈਲ ਸਿੰਘ ਜੀ ਨੇ ਕਿਹਾ ਕਿ ਖਾਸ ਤੌਰ ਤੇ ਜੇਕਰ ਕਿਸੇ ਰੋਡ ਦੇ ਉੱਪਰ ਐਕਸੀਡੈਂਟ ਹੁੰਦਾ ਤਾਂ ਜਿਹੜੀਆਂ ਇਹ ਗੱਡੀਆਂ ਨੇ, ਤਾਂ ਤੁਸੀਂ ਜਿਹੜਾ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰੋਗੇ ਤਾਂ ਤੁਹਾਡੇ ਕੋਲ ਜਿਹੜੀ ਹੈ ਇਹ ਟੀਮ ਹੈ ਉਹ ਪਹੁੰਚ ਜਾਵੇਗੀ ਤੇ ਤੁਹਾਡੇ ਜਿਹਦਾ ਐਕਸੀਡੈਂਟ ਹੋਇਆ ਤਾਂ ਉਹਦੀ ਜਾਨ ਬਚਾਉਣ ਦੀ ਜਿਹੜੀ ਪੂਰੀ ਕੋਸ਼ਿਸ਼ ਆ ਉਹ ਕੀਤੀ ਜਾਵੇਗੀ। ਸੋ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਕਿਤੇ ਨਾ ਕਿਤੇ ਸਰਕਾਰ ਵੱਲੋਂ ਇਹ ਕਦਮ ਕੀਤਾ ਜਾ ਰਿਹਾ ਹੈ ਤਾਂ ਲੋਕਾਂ ਦੀਆਂ ਜਾਨਾਂ ਜਿਹੜੀਆਂ ਨੇ ਉਹ ਬਚ ਸਕਦੀਆਂ ਨੇ। ਜਿਹੜੇ ਰੋਡ ਦੇ ਉੱਪਰ ਜਿਹੜੇ ਐਕਸੀਡੈਂਟ ਹੋ ਰਹੇ ਨੇ ਤਾਂ ਉਸ ਦਾ ਜਿਹੜਾ ਆਪਾਂ ਰੇਸ਼ੋ ਕਹਿ ਸਕਦੇ ਹਾਂ ਉਹਦੀ ਜਿਹੜੀ ਆ ਉਹ ਘੱਟ ਹੋ ਸਕਦੀ ਹੈ। ਪਟਿਆਲਾ ਤੋਂ ਅਮਰਜੀਤ ਸਿੰਘ ਦੀ ਵਿਸ਼ੇਸ਼ report।
Gurbani news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ Chardikla media network app.